ਪੈਣਾ ਸਨੀਕਰ ਤੇ ਚੱਲਦੇ ਆ।
ਟਿੰਕੂ ਮਾਨਸਾ ਵਾਲਾ। ਸਾਡੇ ਮਾਸਾ ਕਹਿੰਦੇ ਆਪਾਂ ਉੱਥੇ ਆ ਕੇ ਉਹ ਕਰਨਾ, ਕੀ ਨਾਮ ਹੈ, ਕੀ ਕਰਨਾ, ਸੈਲੀਬ੍ਰੇਟ ਕਰਨਾ ਬਰਥਡੇ। ਲਓ ਜੀ ਮਾਣਾ।
ਮਾਣਾ ਨਹੀਂ, ਨਾ
ਨਾ ਨਾ।
ਹੈਲੋ ਗਾਇਸ, ਗਾਇਸ ਆ ਗਏ ਆਊਟਲੈਟ। ਗਾਇਸ, ਅਸੀਂ ਕੇਕ ਲੈ ਕੇ ਆ ਚੁੱਕੇ ਹਾਂ ਇੱਥੇ, ਪਰ ਇੱਥੇ ਕੇਕ ਅਲਾਉਡ ਨਹੀਂ ਹੈਗਾ।
ਪਤਾ ਨਹੀਂ ਸੀਗਾ, ਇਸ ਲਈ ਪੂਰਾ ਕੇਕ ਲੈ ਕੇ ਵਾਪਸੀ।
ਚਲੋ ਫਿਰ ਵਾਪਸੀ ਹੋ ਜੂ ਬਾਰੀ।
ਆਇਓ ਚਲੋ।
ਇਹ ਮੈਂ ਪਹਿਲਾਂ ਕਿਹਾ ਸੀ ਤੁਹਾਨੂੰ ਨਾਲੇ।
ਚਲੋ।
ਪਤਾ ਨਹੀਂ ਕਹਿਣਾ ਪੈਣਾ, ਸਨੀਕਰ ਤੇ ਚੱਲਦੇ ਆ।
ਜ਼ਬਾਨ ਬਾਹਲੀ ਕੌੜੀ ਆ।
ਕਿਹਦੀ?
ਮੇਰੀ। ਫੇਰ ਮੈਂ ਕਿਹਾ ਸੱਚ ਹੋ ਜਾਂਦਾ, ਮੇਰੇ ਨਾਲ ਪੰਗੇ ਲਈ ਜਾਂਦੇ। ਵਾਪਸੀ, ਵਾਪਸੀ।
ਹੇ ਗਾਇਸ, ਆਕਟੇਵ ਦੀ ਕੰਪਨੀ ਅੱਧਾ ਆਕਟੇਵ ਲੱਥਿਆ ਹੋਇਆ ਹੈ, ਇਹ ਬਣ ਰਿਹਾ।
ਕੋਈ ਗੱਲ ਨਹੀਂ।
ਹਾਂ, ਇਹ ਪਤਾ ਨਹੀਂ ਕੀ ਕੁਛ ਹੋਈ ਜਾਂਦਾ ਸਾਡੇ ਨਾਲ ਅੱਜ, ਮਾੜਾ ਹੀ ਹੋ ਰਿਹਾ ਸਵੇਰ ਦਾ।
ਨਹੀਂ ਨਹੀਂ, ਮਾੜਾ ਤਾਂ ਨਹੀਂ ਹੋ ਰਿਹਾ ਕੁਛ, ਚੰਗਾ ਹੀ ਹੋਊਗਾ ਜੋ ਹੋਊਗਾ।
ਕੰਮ ਕੰਮ।
ਪਹਿਲਾਂ ਵੈਜੀਟੇਰੀਅਨ ਪਾਰਟੀ ਸੀ, ਹੁਣ ਨਾਨ ਵੈਜ ਪਾਰਟੀ ਚੱਲੂਗੀ।
ਨਾਨ ਵੈਜ ਚੱਲੂਗੀ।
ਟੱਕ ਵੱਜ ਗਿਆ, ਨਾਈਫ ਵੀ ਹੈਗੀ ਕੇਕ ਕੱਟਣ ਵਾਸਤੇ, ਪਾਈ ਨਹੀਂ ਉਹਨਾਂ ਨੇ।
ਬਸ ਮੈਂ ਸਪੂਨ ਹੀ ਲੈ ਕੇ। ਹਾਂ, ਮੈਂ ਰਹਿ ਗਿਆ, ਮੈਂ ਰਹਿ ਗਿਆ, ਮੈਂ ਰਹਿ ਗਿਆ ਸੀ। ਦੁਬਾਰੇ ਬਣਾ ਕੇ ਫਿਰ ਮੇਰੇ ਪਹਿਲਾਂ ਵੀਡੀਓ ਬਣਾਈ, ਦੁਬਾਰੇ ਸਟਾਰਟ ਕਰ।